ਬਈ ਇਹਦਾ ਰੇਟ ਦੱਸ ਦਿਓਗੇ, ਰੇਟ ਕੀ ਹੈ ਇਹਦਾ ਅੱਜ ਦੀ ਤਰੀਕ?
ਰੇਟ ਬਾਈ ਜੀ ਅੱਜ ਅੱਜ ਦੀ, ਹਾਂ ਅੱਜ ਦੀ।
ਅੱਜ ਅੱਜ ਮੇਰਾ ਮਨ ਆ ਸੱਜਣੋ ਤੁਹਾਨੂੰ ਆ ਬਿਜਲੀ ਵਾਲੀ ਜੀਪ ਬਾਰੇ ਸਾਰੀ ਜਾਣਕਾਰੀ ਦੇਣ ਦਾ। ਆਪਾਂ ਇੱਕ ਬਿਜਲੀ ਵਾਲੀਆਂ ਗੱਡੀਆਂ ਦੀ ਬਹੁਤ ਵੱਡੀ ਕੰਪਨੀ ਗ੍ਰੀਨ ਮਾਸਟਰ ਵਾਲਿਆਂ ਦੇ ਸਿਰਸੇ ਦੇ ਵਿੱਚ ਆ ਚੁੱਕੇ ਹਾਂ ਸੱਜਣੋ, ਜਿਨ੍ਹਾਂ ਦੀ ਇੱਕ ਗੱਡੀ ਵੱਡੇ ਸਿੱਧੂ ਦੇ ਗੀਤ ਦੇ ਵਿੱਚ ਸਿੱਧੂ ਨੇ ਆਪਦੀ ਆਪ ਹੀ ਲੈ ਲਈ ਸੀ ਤੇ ਉਸ ਤੋਂ ਬਾਅਦ ਗ੍ਰੀਨ ਮਾਸਟਰ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਬ੍ਰਾਂਡ ਬਣ ਗਿਆ ਸੀ। ਤੇ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਬਾਈ ਬਲਕੌਰ ਸਿੰਘ ਬੜੇ ਚਾਅ ਦੇ ਨਾਲ ਆਹ ਜੀਪ ਸੱਜਣੋਂ ਲੈ ਕੇ ਗਿਆ। ਸੱਜਣੋਂ ਤੋਂ ਅੱਜ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਇਹਦੀ ਬੈਟਰੀ ਕਿੰਨਾ ਚਿਰ ਕੱਢਦੀ ਆ, ਇਹ ਵਾਟਰਪ੍ਰੂਫ ਹੈ ਇਹ ਨਹੀਂ ਗੀ, ਇਹਦਾ ਰੇਟ ਕੀ ਹੈ, ਇਹਦੀ ਗਾਰੰਟੀ ਕੀ ਹੈ, ਕਿੰਨੇ ਦੀ ਮਿਲੂਗੀ, ਕਿੱਥੋਂ ਮਿਲੂਗੀ, ਕਿਵੇਂ ਮਿਲੂਗੀ, ਸਾਰੀ ਜਾਣਕਾਰੀ ਆਜੋ ਲੈਂਦੇ ਆ। ਆਪਾਂ ਗੱਲਬਾਤ ਕਰਦੇ ਆ ਬਾਈ ਹਰਮੇਲ ਆਪਣੇ ਨਾਲ।
ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆ ਸਿੱਧੂ ਕੇ ਘਰੇ ਪਹਿਲਾਂ ਜਾ ਚੁੱਕੀ ਆ?
ਹਾਂਜੀ, ਜਾ ਚੁੱਕੀ ਹੈ ਜੀ।
ਸਿੱਧੂ ਕੇ ਘਰੇ ਤਾਂ ਗਈ ਆ ਕਿਉਂਕਿ ਸਿੱਧੂ ਆਪਣੇ ਗ੍ਰੀਨ ਮਾਸਟਰ ਨੂੰ ਵੱਡਾ ਬ੍ਰਾਂਡ ਬਣਾਉਣ ਵਾਲਾ ਸਿੱਧੂ ਆ,
ਵੱਡਾ ਬ੍ਰਾਂਡ ਬਣਾਉਣ ਵਾਲੇ ਉਹੀ ਹੈ। ਹਾਂਜੀ ਹਾਂਜੀ, ਹਾਂ ਜਾ ਚੁੱਕੀ ਹੈ।
ਹਨਾ ਬਾਈ? ਇਹ ਤਾਂ ਕਰਕੇ ਉਹਨਾਂ ਦੇ ਘਰੇ ਜਾ ਚੁੱਕੀ ਹੈ। ਇਹ ਪਹਿਲੀ ਗੱਡੀ ਉਹਨਾਂ ਦੇ ਘਰੇ ਚਲੀ ਗਈ ਹੈ, ਪਹਿਲੀ ਗੱਡੀ ਆ।
ਪਹਿਲੀ ਗੱਡੀ ਚਲੀ ਗਈ ਉਹਨਾਂ ਦੀ।
ਹੁਣ ਆਪਾਂ ਪਬਲਿਕਲੀ ਲਾਂਚ ਕਰਤੀ।
ਹਾਂਜੀ
ਹੁਣ ਇਸ ਤੋਂ ਬਾਅਦ ਮੈਨੂੰ ਮੇਰੇ ਮਨ 'ਚ ਪਤਾ ਕੀ ਥੋੜਾ ਜਿਹਾ ਧੜਕੂ ਆ, ਕਿਉਂਕਿ ਮੈਂ ਇਹ ਹੈਗੀ ਆ ਲੈਣੀ, ਤੇ ਮੈਨੂੰ ਐਂ ਲੱਗਦਾ ਵੀ ਜਦੋਂ ਇਹ ਪਬਲਿਕ ਦੇ ਵਿੱਚ ਜਾਵੜੀ ਮਹਿੰਗੀ ਬਹੁਤ ਕਰ ਦੇਣੀ ਆ ਮੁੜ ਕੇ ਤੁਸੀਂ, ਐਂ ਤਾਂ ਨਹੀਂ ਕਰ ਦੋਗੇ ਵੀ ਬਾਹਲਾ ਭਾਅ ਚੱਕ ਦਿਓ?
ਹਾਂਜੀ। <laughs> ਨਹੀਂ ਨਹੀਂ, ਮਹਿੰਗੀ ਨਹੀਂ ਕਰਦੇ ਅਸੀਂ। ਰੇਟ ਬਿਲਕੁਲ ਵਧੀਆ ਕੁਆਲਿਟੀ ਦਾ ਸਮਾਨ ਲਾ ਕੇ, ਵਧੀਆ ਕੁਆਲਿਟੀ ਕਸਟਮਰ ਨੂੰ ਦੇ ਕੇ ਬਿਲਕੁਲ ਜਾਇਜ਼ ਰੇਟ 'ਤੇ ਦੇ ਰਹੇ ਹਾਂ, ਵੀ ਆਪਦਾ ਨਾਮ ਬਣਾ ਰਹੇ ਹਾਂ।
ਹੂੰ ਜੀ। ਜੇ ਕਿਸੇ ਬੰਦੇ ਨੇ ਇਹ ਬਾਹਰਲੇ ਮੁਲਕ ਚ ਲਿਜਾਣੀ ਹੋਵੇ ਉੱਥੇ ਜਾਵੜੂ?
ਹੂੰ ਹਾਂ, ਚਲੀ ਜਾਊਗੀ, ਕੋਈ ਵੀ ਕੰਟਰੀਆਂ ਜਾ ਰਹੀ ਹੈ, ਸਾਰੀ ਕੰਟਰੀਆਂ 'ਚ ਜਾ ਰਹੀ ਹੈ।
ਹਾਂ, ਕਿਉਂਕਿ ਦੂਜੀਆਂ ਕਾਰਾਂ ਤਾਂ ਜਾ ਰਹੀਆਂ, ਇਹ ਵੀ ਜਾਊਗੀ, ਇਹ ਜਾਊਗੀ।
ਹਾਂ, ਜਾਏਗੀ ਜਾਏਗੀ। ਹਾਂਜੀ।
ਜਿਹੜੀ ਇਹਦੀ ਬਾਡੀ ਆ ਫਾਈਬਰ ਦੀ ਆ
ਬਾਡੀ ਫਾਈਬਰ ਦੀ ਹੈ, ਫਰੇਮਿੰਗ ਹੈ ਉਹ ਮੈਟਲ ਦੀ ਹੈ।
ਜੀ,
ਫਰੇਮਿੰਗ ਜਿਹੜੀ ਚੇਸੀ ਵਗੈਰਾ ਹੋ ਗਈ ਸਾਰੀ, ਜਿੱਥੇ ਮਜ਼ਬੂਤੀ ਵਾਲੀ ਚੀਜ਼ ਚਾਹੀਦੀ ਹੈ ਉਹ ਸਾਰੀ ਮੈਟਲ ਦੀ ਹੈ।
ਉਹ ਮੈਟਲ ਹੈ, ਆ ਫਾਈਬਰ ਹੈ, ਇਹ ਇੱਕੋ ਹੀ ਸ਼ੈੱਲ ਹੈ,
ਹਾਂਜੀ ਹਾਂਜੀ, ਇੱਕੋ ਹੀ ਸ਼ੈੱਲ ਹੈ ਜੀ, ਸਿੰਗਲ ਪੀਸ, ਕੋਈ ਇਹਦੇ ਵਿੱਚ ਸਾਊਂਡ ਨਹੀਂ ਹੈਗਾ, ਖੜਕਾ ਨਹੀਂ ਹੁੰਦਾ।
ਖੜਕਾ ਹੋਣਾ ਹੀ ਨਹੀਂ ਜਦੋਂ ਇੱਕੋ ਹੀ ਸ਼ੈੱਲ ਆ।
ਹਾਂਜੀ,
ਹਾਂ, ਆਹ ਦੇਖੋ ਤੁਸੀਂ, ਆਹ ਜਿਹੜਾ ਪੂਰਾ ਜੀਪ ਦਾ ਪੂਰਾ ਢਾਂਚਾ ਇਹ ਇੱਕੋ ਸ਼ੈੱਲ 'ਚ ਹੀ ਬਣਿਆ ਹੋਇਆ।
ਇੱਕੋ ਸ਼ੈੱਲ ਦੇ ਵਿੱਚ ਹੀ ਹੈ,
ਥੱਲੇ ਵਾਲੀ ਚਾਸੀ ਜਿਹੜੀ ਹੈਗੀ ਆ ਉਹ ਉਹ ਤੇ ਕੁਛ ਆਪਾਂ ਲੋਹੇ ਦਾ ਲਾਤਾ, ਬਾਕੀ ਸਮਾਨ ਕਾਹਦਾ ਕਾਹਦਾ ਵਰਤਿਆ ਇਹਦੇ ਵਿੱਚ ਆਪਾਂ
ਮੈਟਲ ਦੀ ਹੈ। ਇਹਦੇ ਵਿੱਚ ਮੇਨ ਅਲਟੋ ਦਾ, ਬੁਲਟ ਦਾ, ਹਾਂਜੀ, ਦੋ ਮੇਨ ਸਮਾਨ ਇਹੀ ਹੈ।
ਜੀ?
ਬਾਕੀ ਜਿਵੇਂ ਬੋਡੀ ਵਗੈਰਾ ਫਾਈਬਰ ਦੀ ਹੈ। ਕਈ ਵਾਰੀ ਕਿਤੇ ਆਪਾਂ ਦੂਰ ਵੀ ਚਲੀ ਜਾਵੇ ਗੱਡੀ, ਅਸੀਂ ਕਸਟਮਰ ਨੂੰ ਸਰਵਿਸ ਦੇ ਵਿੱਚ ਖਿੱਚਣ ਵਾਸਤੇ ਨਹੀਂ ਰੱਖਿਆ ਕਿ ਬਾਅਦ ਸਾਡੇ ਤੋਂ ਹੀ ਪਾਰਟਸ ਲਵੇ, ਅਸੀਂ ਮਹਿੰਗੇ ਵੇਚੀਏ, ਉਹ ਕਮਾਈ ਕਰੀਏ, ਅਸੀਂ ਉਹ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਅਸੀਂ ਇਹਦੇ ਵਿੱਚ ਪਾਰਟਸ ਉਹ ਲਾਏ ਆ ਕਿ ਕਸਟਮਰ ਸਾਡੇ ਤੋਂ ਕੇਰਲਾ ਗੱਡੀ ਲੈ ਗਿਆ, ਉਹਨੇ ਕੀ ਹੈ, ਕੋਈ ਸ਼ੌਕਰ ਹੈ, ਕੁਛ ਵੀ, ਅਸੀਂ ਫੋਨ 'ਤੇ ਉਹਨੂੰ ਦੱਸ ਸਕਦੇ ਹਾਂ ਫਲਾ ਉਸ ਗੱਡੀ ਦਾ ਅਲਟੋ ਦਾ ਬੈਰਿੰਗ ਲੱਗਿਆ ਜਾਂ ਬੁਲਟ ਦਾ ਸ਼ੌਕਰ ਲੱਗਿਆ।
ਹੂੰ ਹੂੰ
ਇਸ ਤਰੀਕੇ ਦੇ ਸਮਾਨ ਲਾਏ। ਆਮ ਆਪਣੇ ਸਾਰੇ ਕਿਤੇ ਵਰਲਡ ਦੇ ਵਿੱਚ ਹੀ ਉਹਦੇ ਕਹਿੰਦਾ ਅਲਟੋ ਦਾ ਤੇ ਉਹਦਾ ਮਿਲ ਜਾਣਾ,
ਯਾਰ ਕਰਿਆਨੇ ਵਾਲੀ ਦੁਕਾਨ ਤੋਂ ਸਮਾਨ ਮਿਲਦਾ।
ਮਿਲ ਜਾਂਦਾ। ਅਸੀਂ ਉਹੀ ਸਮਾਨ ਲਾ ਰਹੇ ਹਾਂ। ਅਸੀਂ ਪਹਿਲਾਂ ਇਹੀ ਦੇਖਦੇ ਹਾਂ ਕਿ ਆਹ ਚੀਜ਼ ਮਿਲਣ ਵਾਲੀ, ਅਸੀਂ ਲਾਉਣੀ ਉਹ ਚੀਜ਼ ਹੈ।
ਹੂੰ ਇਹ ਮੈਨੂੰ ਇਉਂ ਦੱਸੋ ਵੀ ਇਹ ਕਿੰਨੇ ਕਿਲੋਮੀਟਰ ਚੱਲੂਗੀ ਇਹਨੂੰ ਫੁੱਲ ਚਾਰਜ ਕਰਨ ਤੋਂ ਬਾਅਦ?
ਇਹਨੂੰ ਪਰ ਚਾਰਜਿੰਗ ਸੌ ਕਿਲੋਮੀਟਰ ਦੀ ਆਪਾਂ ਕੱਢਦੇ ਹਾਂ, ਜਾਣੀ ਕਿ ਬੈਠ ਕੇ ਐਵਰੇਜ ਇਹਦੀ ਸੌ ਕਿਲੋਮੀਟਰ।
ਜੀ।
ਬਾਕੀ ਬਾਜ਼ਾਰ ਦੇ ਵਿੱਚ ਕਿਤੇ ਭੀੜ ਵਾਲੇ ਇਲਾਕੇ 'ਚ ਚਲਾਉਣੀ ਹੈ, ਹੋਰ ਹੈ, ਉਹ ਥੋੜ੍ਹਾ ਬਹੁਤ ਫਰਕ ਪੈ ਸਕਦਾ। ਆਪਾਂ ਖੇਤ ਚਲਾਉਣੀ ਹੈ, ਰੇਤੇ ਮਿੱਟੀ 'ਚ ਚੱਲੂਗੀ ਤਾਂ ਫਰਕ ਪੈ ਸਕਦਾ ਥੋੜ੍ਹਾ ਬਹੁਤ, ਨਹੀਂ ਤਾਂ ਸੌ ਕਿਲੋਮੀਟਰ ਤਕਰੀਬਨ ਇਹ ਚੱਲੂਗੀ ਚੱਲੂ,
ਹੂੰ ਮਤਲਬ ਨੱਬੇ ਕਿਲੋਮੀਟਰ ਤੋਂ ਇੱਕ ਸੌ ਵੀਹ ਕਿਲੋਮੀਟਰ ਦੇ ਦਰਮਿਆਨ ਆ ਬੰਦਾ ਇਹਦੇ ਤੋਂ ਉਮੀਦ ਕਰ ਸਕਦਾ ਵੀ ਕਦੇ ਨੱਬੇ ਵੀ ਰਹਿ ਸਕਦੀ ਹੈ, ਕਦੇ ਇੱਕ ਸੌ ਵੀਹ ਵੀ ਚਲੀ ਜਾ ਸਕਦੀ।
ਉਮੀਦ ਕਰ ਸਕਦਾ। ਹਾਂਜੀ, ਵੀ ਵੀ ਚਲੀ ਜਾ ਸਕਦੀ ਹੈ। ਫਿਰ ਇੱਕ ਹੋਰ ਪਲੱਸ ਪੁਆਇੰਟ ਇਹ ਹੈ ਕਿ ਜੇ ਐਵਰੇਜ ਇਹਦੀ ਵਧਾਉਣੀ ਹੈ, ਆਪਾਂ ਨੂੰ ਪਤਾ ਵੀ ਡੇਢ ਸੌ ਕਿਲੋਮੀਟਰ ਚਾਹੀਦੀ ਹੈ, ਆਪਾਂ ਉਸ ਹਿਸਾਬ ਨਾਲ ਵੀ ਇਹਦੇ 'ਚ ਬੈਟਰੀ ਲਾ ਸਕਦੇ ਹਾਂ।
ਹੂੰ ਜੀ। ਅੱਛਾ, ਬੈਟਰੀ ਬੈਕਅਪ ਵੱਧ ਕਰ ਦੂ?
ਬੈਟਰੀ ਬੈਕਅਪ ਵੱਧ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ, ਵੱਧ ਚਲੀ ਜਾਊ।
ਠੀਕ ਆ, ਬੈਕਅਪ ਵੱਧ ਕਰ ਦੂ ਤਾਂ ਇਹ ਵੱਧ ਚਲੀ ਜਾਊਗੀ, ਇਹ ਨੈਚੁਰਲ ਗੱਲ ਆ।
ਹਾਂਜੀ
ਤੇ ਜੇ ਮੰਨ ਕੇ ਚੱਲੋ ਵੀ ਇਹ ਪਾਣੀ ਵਿੱਚ ਦੀ ਲੰਘ ਗਈ, ਇਹ ਬਿਜਲੀ ਵਾਲੀ ਆ, ਤੇ ਇਹ ਤਾਂ ਖੜ ਜੂ।
ਹਾਂਜੀ, ਨਾ ਮਤਲਬ ਹੀ ਨਹੀਂ ਬਣਦਾ, ਵਾਟਰਪਰੂਫ ਹੈ ਇਹ।
ਇਹ ਸਾਰੀਆਂ ਕਾਰਾਂ ਬਾਰੇ ਹੀ ਗੱਲ ਕਰ ਰਹੇ ਆ ਨਾ ਜਿਹੜੀ ਆਪਾਂ ਵਾਟਰਪ੍ਰੂਫ ਵਾਲੀ ਗੱਲ ਕਰ
ਸਾਰੀਆਂ ਜਿਵੇਂ ਆਪਾਂ ਮਰਜ਼ੀ, ਅੱਜ ਕੱਲ੍ਹ ਆਪਣੀਆਂ ਆਮ ਕਾਰਾਂ ਆਉਣ ਲੱਗ ਗਈਆਂ ਡੀਜ਼ਲ ਪੈਟਰੋਲ ਦੀਆਂ, ਉਹਦੇ ਆਪਾਂ ਇੰਜਨ 'ਤੇ ਪਾਣੀ ਨਹੀਂ ਮਾਰ ਸਕਦੇ ਜਲਦੀ ਦੇ ਨੇ।
ਜੀ। ਹੂੰ ਹੂੰ
ਇਹਦੇ ਕੋਈ ਦਿੱਕਤ ਹੈ ਹੀ ਨਹੀਂ ਕਿਤੇ, ਤੁਸੀਂ ਡਾਇਰੈਕਟ ਪਾਣੀ ਮਾਰ ਕੇ ਵਾਸ਼ ਕਰੀ ਜਾਓ, ਪਾਣੀ ਦੇ ਵਿੱਚ ਚਲਾਈ ਜਾਓ, ਜਿਵੇਂ ਮਰਜ਼ੀ ਚਲਾਈ ਜਾਓ, ਇਹਨੂੰ ਪਾਣੀ ਪੂਣੀ ਵਾਲਾ ਕੋਈ ਦਿੱਕਤ ਹੈ ਹੀ ਨਹੀਂ।
ਹੂੰ ਇਹਦੀ ਮੋਟਰ ਕਿੱਥੇ ਲੱਗੀ ਆ ਬਾਈ?
ਮੋਟਰ ਇਹਦੀ ਪਿਛਲੇ ਡਿਫਰੈਂਸ਼ੀਅਲ ਦੇ ਵਿੱਚ ਹੀ ਲੱਗੀ ਹੁੰਦੀ ਹੈ।
ਉਹ ਥ- ਉਹ ਥੱਲੇ ਲੱਗੀ ਹੋਈ ਆ, ਬਾਅਦ ਚ ਦਿਖਾ ਦਾਂਗੇ ਪੁੱਤ, ਬਾਅਦ ਚ ਲੱਗ ਜੂ ਐਡੀਟਿੰਗ ਦੇ ਵਿੱਚ।
ਹਾਂਜੀ, ਥੱਲੇ ਲੱਗੀ ਹੋਈ। ਹਾਂਜੀ
ਹਾਂ, ਇਹਦੇ ਇਹਦੇ ਉੱਥੇ ਮੋਟਰ ਲੱਗੀ ਹੋਈ ਆ।
ਹਾਂਜੀ
ਤੇ ਇੱਕ ਮੈਨੂੰ ਐਂ ਦੱਸੋ ਵੀ ਇਹਦੀ ਜਿਹੜੀ ਬੈਟਰੀ ਆ, ਉਹ ਉਹ ਕੇਸ ਤਾਂ ਨਹੀਂਗਾ ਵੀ ਜਿਵੇਂ ਆਪਣੇ ਕੀ ਹੋ ਜਾਂਦਾ ਸੀਗਾ ਕਿ ਸਕੂਟਰੀਆਂ ਸੀਗੀਆਂ, ਉਹਨਾਂ ਨੂੰ ਅੱਗ ਉੱਗ ਲੱਗਣ ਦੇ ਬੜੇ ਕੇਸ ਆਏ
ਹਾਂਜੀ, ਨਹੀਂ, ਇਹਦੇ ਵਿੱਚ ਬੈਟਰੀ ਲਿਥੀਅਮ ਫਾਸਫੋਟਿਕ ਸੈੱਲ ਵਾਲੀ ਹੈ।
ਜੀ।
ਇਹਦਾ ਕੀ ਹੈ, ਬਾਈ ਚਾਂਸ ਰੱਬ ਨਾ ਕਰੇ ਐਕਸੀਡੈਂਟ ਹੁੰਦਾ ਜਾਂ ਕੁਝ ਹੁੰਦਾ, ਵਿੱਚ ਦੀ ਕੁਝ ਟੱਪ ਜਾਂਦਾ ਬੈਟਰੀ ਦੇ, ਤਾਂ ਉਹਦਾ ਸਿਰਫ ਧੂੰਆਂ ਆਏਗਾ, ਸਮੋਕ ਆਏਗਾ।
ਹੂੰ ਹੂੰ
ਇਹਨੂੰ ਅੱਗ ਲੱਗਣ ਵਾਲਾ ਕੋਈ ਉਹਦੇ ਵਿੱਚ ਨਹੀਂ ਹੈ। ਟੈਂਪਰੇਚਰ ਨਾਲ ਕੋਈ ਦਿੱਕਤ ਨਹੀਂ। ਆਪਣੇ ਇੰਡੀਆ 'ਚ ਟੈਂਪਰੇਚਰ ਬਹੁਤ ਜ਼ਿਆਦਾ ਹੈ।
ਹੂੰ
ਕਈ ਬੈਟਰੀਆਂ ਲਿਥੀਅਮ ਆਇਨ ਯੂਜ਼ ਕਰਦੇ, ਕੋਈ ਹੋਰ ਯੂਜ਼ ਕਰਦੇ, ਉਹਨਾਂ ਕਰਕੇ ਬੈਟਰੀਆਂ ਬਲਾਸਟ ਹੋ ਜਾਂਦੀਆਂ।
ਠੀਕ
ਇਹਦੇ 'ਚ ਜਿਹੜੀ ਬੈਟਰੀ ਆ, ਆਮ ਆਪਾਂ ਕਹਿ ਕਹਿ ਦਈਏ ਕੋਈ ਟਾਟਾ ਜਾਂ ਕਿਸੇ ਵੀ ਕੰਪਨੀ ਨੂੰ ਲਾ ਕੇ ਚੱਲੋ ਵੀ ਬੈਟਰੀ ਆ ਰਹੀ ਹੈ, ਉਹੀ ਕੁਆਲਿਟੀ ਸੇਮ ਆਪਾਂ ਯੂਜ਼ ਕਰ ਰਹੇ ਹਾਂ, ਲਿਥੀਅਮ ਫਾਸਫੋਟਿਕ।
ਠੀਕ ਆ ਠੀਕ ਆ। ਕਿੰਨੇ ਘੰਟੇ ਚਾਰਜ ਹੋ ਜੂਗੀ
ਇਹ ਚਾਰ ਘੰਟੇ ਬਿਲਕੁਲ ਜ਼ੀਰੋ ਹੋ ਗਈ, ਬਿਲਕੁਲ ਡੈੱਡ ਹੋ ਗਈ ਬੈਟਰੀ, ਉਸ ਤੋਂ ਬਾਅਦ ਚਾਰਜ ਕਰਾਂਗੇ, ਚਾਰ ਘੰਟੇ ਪੂਰੇ ਲੱਗਣਗੇ, ਨਹੀਂ ਤਾਂ ਜੇ ਘੱਟ ਹੈ ਤਾਂ ਘੱਟ ਟਾਈਮ ਲੱਗੇਗਾ।
ਜੀ? ਕੰਪਨੀ ਕਿੰਨੇ ਚਿਰ ਲਈ ਜ਼ਿੰਮੇਵਾਰ ਖੜੀ ਹੈ ਬੈਟਰੀ 'ਚ ਕੋਈ ਦਿੱਕਤ ਆ ਗਿਆ?
ਬੈਟਰੀ ਦੋ ਸਾਲ ਦੀ ਤਾਂ ਅਸੀਂ ਵਾਰੰਟੀ ਦਿੰਦੇ ਹਾਂ, ਪਰ ਬੈਟਰੀ ਦੀ ਦੋ ਹਜ਼ਾਰ ਸਾਈਕਲ ਹੈ, ਪੰਜ ਸਾਲ, ਪੰਜ ਸਾਲ ਤੱਕ ਬੈਟਰੀ ਦੀ ਲਾਈਫ ਹੈ ਵੀ ਆਪਾਂ ਜਿਵੇਂ ਮਰਜ਼ੀ ਡੇਲੀ ਚਲਾਈ ਜਾਈਏ, ਪੰਜ ਸਾਲ ਤੱਕ ਕਿਤੇ ਨਹੀਂ ਹਿਲਦੀ ਬੈਟਰੀ।
ਜੀ। ਜੀ ਜੀ। ਮਤਲਬ ਦੋ ਹਜ਼ਾਰ ਸਾਈਕਲ ਦਾ ਮਤਲਬ ਦੋ ਹਜ਼ਾਰ ਵਾਰ ਡਾਊਨ ਹੋ ਕੇ ਦੋ ਹਜ਼ਾਰ ਵਾਰ ਚਾਰਜ ਹੋ ਜੂ
ਚਾਰਜ। ਹਾਂਜੀ, ਉਹ ਹਾਂਜੀ, ਉਹ ਵੀ ਜੇ ਆਪਾਂ ਹਫਤਾ ਇੱਕ ਨਹੀਂ ਮੰਨ ਲਓ ਚਲਾਈ ਜਾਂ ਮਹੀਨਾ ਨਹੀਂ ਚਲਾਈ, ਉਹ ਆਪਣਾ ਪਲੱਸ ਹੋ ਗਿਆ।
ਬਈ। ਹੂੰ ਹੂੰ
ਆਪਣੀ ਗੱਡੀ ਕਦੇ ਚਲੋ ਕੋਈ ਬਾਹਰ ਚਲਿਆ ਗਿਆ ਜਾਂ ਕਿਸੇ ਦੋ ਮਹੀਨੇ ਖੜੀ ਹੈ, ਤਾਂ ਉਹ ਬੈਟਰੀ ਦੀ ਹੈਲਥ ਤੇ ਪਲੱਸ ਹੋ ਜਾਏਗੀ, ਉਹਦੇ ਨਾਲ ਕੋਈ ਫਰਕ ਨਹੀਂ ਪਏਗਾ।
ਇਹ ਮਤਲਬ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਜੇ ਮੈਂ ਸੌ ਵਾਰ ਸਾਲ ਦੇ ਵਿੱਚ ਚਾਰਜ ਕੀਤੀ ਹੈ ਤਾਂ ਦੈਟ ਮੀਨ ਮੇਰੇ ਜਿਹੜੇ ਇੱਕ ਸੌ ਪੈਂਹਠ ਦਿਨ, ਦੋ ਸੌ ਪੈਂਹਠ ਦਿਨ ਉਹ ਅੱਗੇ ਚਲੇ ਗਏ, ਅੱਗੇ ਚਲੇ ਗਏ।
ਅੱਗੇ ਚਲੇ ਗਏ। ਹਾਂਜੀ, ਇਹ ਯੂਜ਼ ਕਰਾਂਗੇ ਉਹਦੀ ਬੈਟਰੀ ਦੀ ਲਾਈਫ ਜਾਂ ਹੈਲਥ ਮੰਨ ਲਓ ਉਹ ਉਹੀ ਯੂਜ ਮੰਨੀ ਜਾਊਗੀ।
ਬਸ ਠੀਕ ਆ, ਮਤਲਬ ਕਹਿਣ ਤੋਂ ਭਾਵ ਵੀ ਇਹ ਹੈਲਥ ਵਾਲੇ ਪਾਸਿਓਂ, ਬਾਕੀ ਕੰਪਨੀ ਪੁਰਾਣੀ ਹੋ ਗਈ ਆ ਹੁਣ ਤਾਂ, ਮਤਲਬ ਸਮਝ ਹੀ ਬਹੁਤ ਆ ਗਈ।
ਹਾਂਜੀ ਹਾਂਜੀ, ਚਾਰ ਸਾਲ ਤੋਂ ਉੱਪਰ ਹੋ ਗਏ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ? ਚਾਰ ਸਾਲ ਤੋਂ ਉੱਤੇ ਹੋ ਗਏ।
ਹਾਂਜੀ।
ਮੇਰੇ ਹਿਸਾਬ ਨਾਲ ਆਹ ਮਾਡਲ ਸੀਗਾ ਜਿਹੜਾ ਸਿੱਧੂ ਨੇ ਗੀਤ 'ਚ ਗੀਤ 'ਚ ਲਿਆ ਕੇ ਤੇ ਤੁਹਾਨੂੰ ਸਰਪ੍ਰਾਈਜ਼ ਦੇਤਾ ਸੀ।
ਪਹਿਲਾਂ, ਹਾਂਜੀ ਹਾਂਜੀ, ਉਹਨਾਂ ਨੇ ਹਾਂਜੀ ਸਰਪ੍ਰਾਈਜ਼ ਦਿੱਤਾ।
ਹੈਂ, ਇਹ ਤੂੰ ਦਿਲ ਦੇਖ ਕਿੱਡਾ ਬੰਦੇ ਦਾ ਜਿਗਰਾ ਦੇਖ।
ਹਾਂਜੀ।
ਮੈਂ ਕਹਿੰਦਾ ਵੀ ਉਹ ਬੰਦਾ ਕਿਸੇ ਤੋਂ ਸੱਤਰ ਲੱਖ ਲੈ ਕੇ ਵੀ ਚੀਜ਼ ਦਾ ਵਿੱਚ ਨਾ ਦਿਖਾ।
ਨਹੀਂ ਵਿੱਚ ਨਾ ਦਿਖਾਵੇ, ਉਹਨਾਂ ਨੇ ਆਪਾਂ ਨੂੰ ਦਿਖਾਇਆ ਆਪਣੀ ਬਾਹਰ ਤੱਕ ਕਿ ਇੰਨੀ ਐਡ ਹੋ ਗਈ ਇਸ ਚੀਜ਼ ਨਾਲ, ਬਹੁਤ ਵਧੀਆ, ਜਾਣੀ ਕਿ ਬਹੁਤ ਸਪੋਰਟ ਮਿਲੀ ਉਸ ਚੀਜ਼ ਨਾਲ।
ਹੈਂ, ਹੂੰ ਮਤਲਬ ਕਹਿਣ ਤੋਂ ਭਾਵ ਆਪਣੀ ਕੰਪਨੀ ਨੂੰ ਰੋਟੀ ਪਾਉਣ ਵਾਲਾ ਬੰਦਾ,
ਪੈਰ ਲਾਉਣ ਵਾਲੇ ਉਹੀ ਬੰਦਾ, ਸਹੀ ਗੱਲ ਹੈ ਜੀ। ਹਾਂਜੀ,
ਹਨਾ, ਵੀ ਆਪਣੀ ਕੰਪਨੀ ਨੂੰ ਵੱਡੀ ਕੰਪਨੀ ਬਣਾਉਣ ਵਾਲਾ, ਹਨਾ।
ਵੱਡੀ ਕੰਪਨੀ ਨੂੰ, ਹਾਂਜੀ ਹਾਂਜੀ
ਵੀ ਅੱਜ ਆਪਾਂ ਕਿੱਡੇ ਮਾਣ ਨਾਲ ਆਪਣਾ ਸ਼ੋਰੂਮ ਖੋਲੀ ਬੈਠੇ ਆ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪਾਂ ਕਿਸੇ ਹੋਰ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵੀ ਐਵੇਂ ਦਾ ਸ਼ੋਰੂਮ ਖੋਲ ਦਈਏ, ਤਾਂ ਉਹ ਬੰਦੇ ਦੀ ਦੇਣ ਹੋਊਗੀ।
ਹਾਂਜੀ ਆ ਹਾਂਜੀ, ਉਹ ਬੰਦੇ ਦੀ ਦੇਣ ਹੋ ਗਈ। ਉਹਦੇ ਅੱਜ ਵੀ ਕਹਿੰਦੇ ਆ ਉਹ ਗੱਡੀ ਚਾਹੀਦੀ ਹੈ, ਸੇਮ ਚਾਹੀਦੀ ਹੈ। ਅੱਜ ਵੀ ਲੋਕ ਨਾਮ ਲੈ ਕੇ, ਗਾਣੇ ਦਾ ਨਾਮ ਲੈ ਕੇ, ਸੇਮ ਮਾਡਲ ਸੇਮ ਕਲਰ ਚਾਹੀਦਾ, ਅਗਲਾ ਲੈ ਕੇ ਜਾਂਦੇ ਆ ਇਸ ਤਰੀਕੇ ਨਾਲ ਕਹਿ ਕੇ।
ਜੀ ਜੀ ਹੂੰ ਜੀ। ਇਹਨੂੰ ਕਾਹਦੇ ਵਾਸਤੇ ਲੈ ਕੇ ਜਾਂਦੇ ਆ ਬਾਈ ਲੋਕ? ਡੋਲੀਆਂ ਵਾਸਤੇ, ਕਾਹਦੇ ਵਾਸਤੇ?
ਡੋਲੀਆਂ ਵਾਸਤੇ ਇਹ ਇੱਕ ਵਿੰਟੇਜ ਮਾਡਲ ਆ ਗਿਆ।
ਜੀ
ਵਿੰਟੇਜ ਅੱਜ ਦੇ ਟਾਈਮ ਆਪਾਂ ਜੇ ਦੇਖ ਲਈਏ ਚਲਾਉਣੀ ਆਪਣੀ ਸੰਭਵ ਨਹੀਂ ਹੈ, ਉਹ ਆਪਾਂ ਸਿਰਫ ਦਿਖਾਵੇ ਵਾਸਤੇ ਹੈ।
ਜੀ ਹੂੰ
ਆਪਾਂ ਚੱਲ ਕੋਈ ਲੈ ਵੀ ਲਵਾਂਗੇ ਪੰਜਾਹ ਲੱਖ ਰੁਪਇਆ ਲਾ ਕੇ, ਕੋਈ ਵੱਧ ਲਾ ਕੇ ਵੀ, ਉਹ ਆਪਾਂ ਸਿਰਫ ਦਿਖਾ ਸਕਦੇ ਹਾਂ ਵੀ ਆਪਣੇ ਘਰੇ ਆ ਫਲਾਨੇ ਰਾਜੇ ਦੀ ਗੱਡੀ ਖੜੀ ਹੈ ਜਾਂ ਵਿੰਟੇਜ ਮਾਡਲ ਖੜਾ ਹੈ।
ਹੂੰ ਹੂੰ
ਇਹ ਆਪਾਂ ਡੇਲੀ ਰੂਟੀਨ ਚਲਾ ਸਕਦੇ ਹਾਂ ਇਹਨੂੰ ਆਪਾਂ।
ਹੂੰ
ਬੈਟਰੀ ਉਹੀ ਹੈ ਸੇਮ, ਇਹਦੇ ਵਿੱਚ ਬੈਟਰੀ ਦੀ ਲਾਈਫ ਵੀ ਉਹੀ ਹੈ, ਵਾਰੰਟੀ ਵੀ ਉਹੀ ਹੈ।
ਜੀ।
ਹਾਂਜੀ, ਚਲਾਉਣੀ ਵੀ ਸੌਖੀ ਹੈ।
ਬਾਈ ਜਿਵੇਂ ਮੰਨ ਲਓ ਆਪਾਂ ਗਏ ਆ ਕਿਤੇ ਬਾਜ਼ਾਰ 'ਚ ਗਏ ਆ, ਇਹਨੂੰ ਲੋਕ ਲੂਕ ਲੱਗਦਾ?
ਹਾਂਜੀ ਹਾਂਜੀ, ਲੋਕ ਲੱਗਦਾ ਜੀ, ਸਟੀਅਰਿੰਗ ਲੋਕ ਹੋ ਜਾਂਦਾ।
ਸੇਫਟੀ ਹੈਗੀ ਇਹਦੀ?
ਹਾਂਜੀ ਹਾਂਜੀ, ਡਿੱਗੀ ਤਾਂ ਲੋਕ ਹੋ ਜਾਂਦੀ, ਕੋਈ ਸਮਾਨ ਰੱਖ ਕੇ ਜਾਣਾ ਇਹਦੇ ਵਿੱਚ ਲੋਕ ਹੋ ਜੂਗੀ ਇਹ।
ਮਤਲਬ ਇੱਕ ਵਾਰੀ ਸੇਫਟੀ ਹੈਗੀ ਆ।
ਹਾਂਜੀ ਹਾਂਜੀ, ਸਟੀਅਰਿੰਗ ਲੋਕ ਹੋ ਜਾਂਦਾ, ਜਿਵੇਂ ਆਪਣੇ ਬਾਈਕ ਦਾ, ਜਿਵੇਂ ਓਪਨ ਗੱਡੀ ਆ ਗਈ ਜਿਵੇਂ ਉਵੇਂ ਵੀ ਸਟੀਅਰਿੰਗ ਲੋਕ ਹੋ ਜਾਂਦਾ ਜੀ ਇਹਦਾ।
ਹੂੰ ਹੂੰ ਬਾਕੀ ਵਿੱਚ ਜੀਪੀਐਸ ਵਗੈਰਾ ਲਾ ਸਕਦੇ ਆ, ਸਸਤਾ ਹੀ ਆ ਜਾਂਦੇ ਆ, ਹਨਾ?
ਹਾਂ, ਜੀਪੀਐਸ ਲਾ ਸਕਦੇ ਹਾਂ ਜੀ, ਸਹੀ ਗੱਲ ਹੈ,
ਵੀ ਜੇ ਆਪਾਂ ਆਪਦੀ ਗੱਡੀ ਦੇ ਵਿੱਚ ਜੀਪੀਐਸ ਲਾਉਣਾ ਤਾਂ ਜੀਪੀਐਸ ਵੀ ਜੀਪੀਐਸ ਲਾ ਸਕਦੇ ਆ, ਵੀ ਜੇ ਬਾਈ ਚਾਂਸ ਆਪਾਂ ਨੂੰ ਡਰ ਹੋਵੇ।
ਜੀਪੀਐਸ ਵੀ ਲਾ ਸਕਦੇ। ਹਾਂਜੀ ਹਾਂਜੀ
ਤੇ ਬਾਕੀ ਇਹ ਚਾਲੀ ਕਿਲੋਮੀਟਰ ਤੋਂ ਵੱਧ ਭੱਜਦੀ ਨਹੀਂ, ਐ ਭਜਾ ਕੇ ਲਿਜਾਊ ਵੀ ਬੰਦਾ ਕਿੱਧਰਲੇ ਪਾਸੇ, ਸਾਈਕਲ ਤੇ ਜਾ ਕੇ ਫੜ ਲੂ ਬੰਦਾ, ਹਨਾ?
ਹਾਂਜੀ, ਸਹੀ ਗੱਲ ਹੈ ਜੀ।
ਕਿਉਂਕਿ ਇਹ ਤਾਂ
ਬਾਈ ਜੀ ਆਮ ਨਾ ਕੋਈ ਵੀ ਬਾਈਕ ਹੁੰਦਾ ਵੱਡਾ, ਬਾਈਕ ਲੈ ਲੈਂਦੇ ਹਾਂ ਆਪਾਂ, ਅਗਲਾ ਕਹਿੰਦਾ ਯਾਰ ਸਪੀਡ ਨਹੀਂ ਹੈਗੀ, ਕੋਈ ਜੀਪ ਲੈ ਲੈਂਦਾ ਅਗਲਾ।
ਹੂੰ ਹੂੰ
ਜੀਪ ਬਾਈ ਜੀ ਨੱਬੇ ਦੀ ਸੌ ਦੀ ਸਪੀਡ ਤੇ ਕੌਣ ਚਲਾਉਂਦਾ ਅੱਜ ਦੇ ਟਾਈਮ? ਆਹੀ ਸਪੀਡ ਮੰਨ ਲਓ ਹੁੰਦੀ ਹੈ ਫਿਰ।
ਯਾਰ ਇਹ ਚੀਜ਼ ਨਾ, ਮੈਂ ਤੈਨੂੰ ਇਹ ਗੱਲ ਦੱਸਦਾ ਬਾਈ, ਇਹ ਚੀਜ਼ ਸਵਾਦ ਲੈਣ, ਭਜਾਉਣ ਨੂੰ ਤਾਂ ਤੇਰੇ ਕੋਲ ਹੋਰ ਚੀਜ਼ਾਂ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਹੈ।
ਜਿਹਨੇ ਆਹ ਲੈਣੀ ਆ ਨਾ, ਉਹਦੇ ਕੋਲ ਭੱਜਣ ਵਾਸਤੇ ਤਾਂ ਫੋਰਚੂਨਰ ਹੈਗੀ ਆ, ਉਹਨੇ ਤਾਂ ਆਨੰਦ ਲੈਣਾ ਹੈ।
ਹਾਂਜੀ, ਹੈਗੀ ਹੈ, ਸਹੀ ਗੱਲ ਹੈ ਜੀ। ਆਨੰਦ ਲੈਣਾ, ਹੋਰ ਕੋਈ ਇੰਜਨ ਦਾ ਸਾਊਂਡ ਨਹੀਂ।
ਹੂੰ
ਇੱਕ ਹੋਰ ਪਲੱਸ ਪੁਆਇੰਟ ਦੱਸਦਾ ਤੁਹਾਨੂੰ ਮੈਂ, ਗੱਡੀ 'ਚ ਆਪਾਂ ਬੈਠ ਗਏ, ਬਾਈਕ ਤੇ ਵੀ ਬੈਠ ਗਏ, ਇੰਜਨ ਉਹੀ ਗੱਲ ਹੈ, ਤੇਲ ਮੱਚਣਾ, ਇੰਜਨ ਨੇ ਗਰਮ ਹੋਣਾ, ਇਹਦੇ 'ਚ ਉਹ ਟੈਂਪਰੇਚਰ ਵਾਲਾ ਕੋਈ ਇਸ਼ੂ ਨਹੀਂ ਹੈਗਾ।
ਜੀ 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 ਹੂੰ ਹੂੰ
ਆਮ ਗੱਡੀ ਦੇ ਅੱਗੇ ਇੱਕ ਤੰਦੂਰ ਹੀ ਲੱਗਿਆ ਹੁੰਦਾ, ਜਦੋਂ ਆਪਾਂ ਤੁਰਦੇ ਹਾਂ ਉਹੀ ਹੀਟ ਅੰਦਰ ਆਉਂਦੀ ਹੈ।
ਹੂੰ ਹੂੰ
ਇਹਦੇ 'ਚ ਉਹ ਵੀ ਪਲੱਸ ਪੁਆਇੰਟ ਹੈ, ਕੋਈ ਗਰਮ ਨਹੀਂ ਹੋਣੀ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ ਇੰਜਨ ਕੋਈ ਉਹ ਨਹੀਂ ਹੈਗਾ, ਜਿੱਥੇ ਰੋਕ ਲਈ ਸਾਇਲੈਂਟ ਹੈ ਜਮਾ।
ਜੀ ਜੀ
ਕੋਈ ਫੋਨ ਆ ਗਿਆ ਆਪਣਾ, ਕੁਝ ਵੀ, ਆਪਾਂ ਬੈਠੇ ਇੱਕ ਦੂਜੇ ਨਾਲ ਗੱਲ ਕਰ ਰਹੇ ਹਾਂ, ਸਾਰੇ ਪਲੱਸ ਪੁਆਇੰਟ ਹੈ, ਖਰਚਾ ਨਹੀਂ ਹੈਗਾ।
ਜੀ। ਬਾਈ ਮੈਨੂੰ ਇੱਕ ਗੱਲ ਦੱਸ ਦਿਓਗੇ
ਹਾਂਜੀ।
ਬਈ ਇਹਦਾ ਰੇਟ ਦੱਸ ਦਿਓਗੇ, ਰੇਟ ਕੀ ਹੈ ਅੱਜ ਦੀ ਤਰੀਕ?
ਰੇਟ ਬਾਈ ਜੀ ਅੱਜ ਅੱਜ ਦੀ, ਹਾਂ, ਅੱਜ ਦੀ ਤਰੀਕ ਦੇ ਵਿੱਚ ਇਹਦਾ ਰੇਟ ਹੈ ਦੋ ਲੱਖ ਨੱਬੇ ਹਜ਼ਾਰ।
ਠੀਕ ਹੈ
ਹਾਂਜੀ, ਅੱਗੇ ਪਿੱਛੇ ਕਈ ਵਾਰੀ ਹੋ ਸਕਦਾ ਹੈ ਬੈਟਰੀ ਸਸਤੀ ਹੋ ਜੇ, ਕੋਈ ਮਟੀਰੀਅਲ ਸਸਤਾ ਹੋ ਜੇ, ਅਸੀਂ ਰੇਟ ਘਟਾ ਵੀ ਸਕਦੇ ਹਾਂ।
ਜੀ।
ਜੇ ਕਈ ਚੀਜ਼ਾਂ ਦਾ ਰੇਟ ਬਾਈ, ਉਹ ਪਹਿਲਾਂ ਕਰੋਨਾ ਟਾਈਮ ਰੇਟ ਚੀਜ਼ਾਂ ਦੇ ਬਹੁਤ ਵਧੇ ਆ, ਉਵੇਂ ਉਹਦੇ ਕੇਂਦਰ ਵੀ ਵਧਾ ਵੀ ਸਕਦੇ ਹਾਂ, ਉਹਦਾ ਟਾਈਮ ਦੀ ਗੱਲ ਹੈ। ਅੱਜ ਦੇ ਟਾਈਮ ਦੋ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ ਇਸਦਾ।
ਦੋ ਲੱਖ ਨੱਬੇ ਹਜ਼ਾਰ ਰੁਪਏ 'ਚ ਦੋ ਸਾਲ ਤੱਕ ਤਾਂ ਮੇਰੇ ਨਾਲ ਕੰਪਨੀ ਖੜੀ ਆ ਨਾ, ਹਨਾ ਬਈ?
ਹਾਂਜੀ, ਬਿਲਕੁਲ ਜਮਾ।
ਬਈ ਤੁਹਾਡੀਆਂ ਜਿਹੜੀਆਂ ਮੋਟਰਾਂ, ਉਹਦਾ ਕੀ ਐਕਸਪੀਰੀਅੰਸ ਆ ਵੀ ਜਿਹੜਾ ਸਭ ਤੋਂ ਪੁਰਾਣੇ ਗਾਹਕ ਨੂੰ ਤੁਸੀਂ ਸਭ ਤੋਂ ਪਹਿਲਾਂ ਦੇ ਵਿੱਚ ਵੇਚੀ ਸੀ, ਜਿਹਨੇ ਸਭ ਤੋਂ ਪਹਿਲਾਂ ਤੁਹਾਡੇ ਤੇ ਉਦਾਂ ਹੀ ਵਿਸ਼ਵਾਸ ਕਰ ਲਿਆ ਸੀ, ਹੁਣ ਤਾਂ ਅੱਜ ਤੱਕ ਕੰਪਨੀ ਦਾ ਨਾਂ ਚੱਲਦਾ ਗ੍ਰੀਨ ਮਾਸਟਰ ਵਾਲਾ, ਅਗਲਾ ਕਿਤੋਂ ਨਾਂ ਲੈ ਦੇ ਹਨਾ, ਜਵਾਕ ਜਵਾਕ ਜਾਣਦਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਚਾਰ
ਪਹਿਲਾਂ ਉਹ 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 ਮੋਟਰ ਦਾ ਮੈਨੂੰ ਰਿਪੋਰਟ ਦਿਓ ਵੀ ਉਹਦੀ ਰਿਪੋਰਟ ਕੀ ਹੈ।
ਉਹਦੀ ਉਹਦੀ ਰਿਪੋਰਟ ਇਹ ਹੈ, ਆਪਣੇ ਕੋਲੇ ਆਪਣੇ ਕੋਈ ਖਾਸ ਯਾਰ ਦੋਸਤ ਲਾ ਲਓ, ਮਿੱਤਰ ਲਾ ਲਓ, ਆਪਾਂ ਸ਼ੁਰੂ ਕਰਿਆ ਕੰਮ, ਉਹਨਾਂ ਦਾ ਫਾਰਮ ਹਾਊਸ ਹੈ ਬਹੁਤ ਵੱਡਾ, ਉਹ ਲੈ ਗਏ ਉੱਥੇ।
ਹੂੰ ਹੂੰ
ਚਾਰ ਸਾਲ ਤੱਕ ਉਹਨਾਂ ਨੇ ਖੇਤ 'ਚ, ਇਹ ਵਾਲਾ ਮਾਡਲ ਸੀਗਾ ਉਹ, ਉਹਨਾਂ ਨੇ ਐਵੇਂ ਕਹਿ ਦਈਏ ਵੀ ਪਿੱਛੇ ਕੋਈ ਗੱਟੇ ਰੱਖ ਲਏ, ਖੇਤ ਵਿੱਚ ਇੰਨੀ ਚਲਾਈ ਉਹਨਾਂ ਨੇ, ਟਾਇਰ ਵੀ ਬਦਲ ਲਏ ਉਸ ਗੱਡੀ ਦੇ, ਟਾਇਰ ਵੀ ਬਦਲ ਲਏ, ਬੈਟਰੀਆਂ ਵੀ ਉਹਨਾਂ ਨੇ ਲਾਸਟ 'ਚ ਆ ਕੇ ਇੱਕ ਸਾਲ ਹੋ ਗਿਆ ਉਹਨਾਂ ਨੇ ਬੈਟਰੀਆਂ ਵੀ ਬਦਲਤੀਆਂ ਸੀ।
ਹੂੰ ਜੀ ਹੂੰ
ਉਹਦੇ ਪਹਿਲਾਂ ਦੂਸਰੀਆਂ ਬੈਟਰੀਆਂ ਸੀ, ਪਹਿਲਾਂ ਆਪਾਂ ਲੈਡ ਐਸਿਡ 'ਚ ਵੀ ਕੰਮ ਕੀਤਾ ਥੋੜ੍ਹਾ ਟਾਈਮ, ਫਿਰ ਉਹਦਾ ਰਿਜ਼ਲਟ ਨਹੀਂ ਸੀ ਵਧੀਆ, ਤਾਂ ਕਰਕੇ ਆਪਾਂ ਲੀਥੀਅਮ 'ਚ ਹੀ ਆ ਗਏ।
ਜੀ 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 ਹੂੰ
ਫਿਰ ਉਹਨਾਂ ਨੇ ਬੈਟਰੀਆਂ ਵੀ ਬਦਲ ਲਈਆਂ ਸੀਗੀਆਂ, ਤਾਂ ਉਸ ਤੋਂ ਬਾਅਦ ਬੈਟਰੀਆਂ ਮੋਟਰ ਨੂੰ ਕੋਈ ਫਰਕ ਨਹੀਂ ਪਿਆ ਉਸ ਨਾਲ।
ਹੂੰ
ਮੋਟਰ ਹੋ ਗਈ, ਕੰਟਰੋਲਰ ਹੋ ਗਿਆ, ਕੋਈ ਬੈਰਿੰਗ ਹੋ ਗਿਆ ਚੱਕੇ ਦਾ ਜਾਂ ਕੁਝ ਵੀ ਲਾ ਲਓ, ਕਿਉਂਕਿ ਇਹਦੇ 'ਚ ਅਲਟੋ ਦਾ ਬੈਰਿੰਗ 'ਚ ਤਾਂ ਇੰਨਾ ਵੇਟ ਹੀ ਨਹੀਂ ਹੈਗਾ, ਖਰਾਬ ਕਿਵੇਂ ਹੋਊਗਾ।
ਹੂੰ ਹੂੰ
ਤਾਂ ਕਰਕੇ ਉਹਨਾਂ ਨੇ ਬਹੁਤ ਰਫ ਟਫ ਚਲਾਈ।
ਹੂੰ
ਸਾਨੂੰ ਉਸ ਚੀਜ਼ ਦਾ ਐਕਸਪੀਰੀਅੰਸ ਹੈ ਵੀ ਇਹਦੀ ਮੋਟਰ ਵਗੈਰਾ ਨੂੰ ਵੀ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਨਾ ਪਾਣੀ ਦਾ ਡਰ ਹੈ, ਪਾਣੀ ਵਿੱਚ ਦੀ ਟੱਪ ਗਈ ਕੋਈ, ਉਹ ਵੀ ਕੋਈ ਡਰ ਨਹੀਂ ਹੈਗਾ।
ਹੂੰ ਇੱਕ ਮੈਨੂੰ ਐਂ ਦੱਸੋ ਵੀ ਇਹਦੀ ਸਮਰੱਥਾ ਕਿੰਨੀ ਆ? ਕੱਲ ਨੂੰ ਬੰਦੇ ਪੰਜ ਬਹਿ ਗਏ, ਇਹ ਇਹ ਤੁਰੇ ਨਾ, ਅਗਲਿਆਂ ਦਾ ਟਿਚਰਾਂ ਹੋਣ ਵਾਲੀ ਗੱਲ।
ਹਾਂਜੀ, ਨਹੀਂ, ਇਹਦੇ ਵਿੱਚ ਬੰਦੇ ਚਾਰ ਪੰਜ ਛੇ ਵੀ ਬਹਿ ਗਏ, ਛੇ ਵੀ ਬਹਿ ਗਏ, ਆਪਾਂ ਕਹਿ ਦਈਏ ਵੀ ਇਹਦੇ ਜਿੱਥੇ ਅੱਗੇ ਬੋਨਟ ਤੇ ਚੜ੍ਹ ਜਾਓ, ਚਾਹੇ ਆਪਾਂ ਚਾਰ ਛੇ ਜਣੇ ਵੀ ਚੜ੍ਹ ਜਾਂਗੇ ਆਪਾਂ।
ਹੂੰ ਜੀ।
ਉਹਦੇ ਨਾਲ ਕੀ ਹੈ, ਸਿਰਫ ਇਹਦੀ ਸਪੀਡ ਘੱਟ ਜਾਏਗੀ ਥੋੜ੍ਹੀ ਬਹੁਤ, ਐਵਰੇਜ ਬੈਕਅਪ ਘੱਟ ਜੂਗਾ, ਹੋਰ ਇਹਦਾ ਕੋਈ ਫਰਕ ਪੈਣ ਵਾਲਾ ਹੈ ਹੀ ਨਹੀਂ ਇਹੋ ਜਿਹਾ।
ਤੇ ਬੈਟਰੀ ਬੈਕਅਪ ਘਟ ਜੂ, ਕੋਈ ਐਂ ਤਾਂ ਨਹੀਂ ਵੀ ਮੋਟਰ ਮੱਚ ਜੂ, ਗਰਮ ਹੋ ਜੂ?
ਨਹੀਂ ਨਹੀਂ, ਉਹ ਚੀਜ਼ ਦਾ ਇਹ ਹੁੰਦਾ ਕਿ ਜਿਵੇਂ ਆਪਾਂ ਬ੍ਰੇਕ ਹੁੰਦੀ ਹੈ, ਬ੍ਰੇਕ ਲਾਓ ਮੋਟਰ ਕੱਟ ਕਰ ਜਾਂਦੀ ਹੈ, ਮੇਨ ਇਹ ਹੁੰਦਾ।
ਠੀਕ ਹੈ।
ਤੇ ਬਸ ਉਸ ਵੈਸੇ ਮੋਟਰ ਦੇ ਕੋਈ ਦਿੱਕਤ ਵਾਲਾ ਕੰਮ ਹੈ ਹੀ ਨਹੀਂ।
ਇੱਕ ਗੱਲ ਮੈਨੂੰ ਹੋਰ ਦੱਸੋ ਵੀਰੇ, ਜਿਵੇਂ ਕੰਟੈਕਟ ਨੰਬਰ ਤਾਂ ਸਕਰੀਨ ਤੇ ਚੱਲੀ ਜਾਂਦਾ, ਕਈ ਬੰਦਿਆਂ ਨੇ ਮਤਲਬ ਹੋਰ ਅਪਡੇਟਸ ਲਈ ਪੇਜ ਫਾਲੋ ਕਰਨਾ ਹੁੰਦਾ, ਤੇ ਚੱਕਰ ਕੀ ਪੈ ਜਾਂਦਾ ਕਿ ਇੰਸਟਾਗ੍ਰਾਮ ਤੇ ਹੋਰ ਲੋਕ ਪੇਜ ਬਣਾਈ ਬੈਠੇ ਆ ਤੁਹਾਡੇ ਤਾਂ।
ਹਾਂਜੀ ਹਾਂਜੀ, ਪੇਜ ਬਣਾਈ ਬੈਠੇ ਹੈ। ਇਹ ਕੀ ਹੈ, ਆਪਣਾ ਵੈਸੇ ਗ੍ਰੀਨ ਮਾਸਟਰ ਦੇ ਨਾਮ ਤੇ ਹੈ ਇੰਸਟਾਗ੍ਰਾਮ, ਫੇਸਬੁੱਕ, YouTube, ਨੰਬਰ ਇਸ ਸਕਰੀਨ ਤੇ ਚੱਲੀ ਜਾਂਦਾ।
ਜੀ ਜੀ ਹੂੰ ਜੀ
ਪਰ ਇਹ ਚੀਜ਼ ਜ਼ਰੂਰੀ ਹੈ ਕਨਫਰਮ ਕਰਨ ਵੀ ਆਪਣਾ ਨੰਬਰ ਹੈ ਇਹ।
ਜੀ ਜੀ
ਕਈ ਕੀ ਹੈ ਇਸ ਚੀਜ਼ ਦਾ ਫਰੋਡ ਕਰ ਰਹੇ ਹੈ, ਉਹ ਆਪਣਾ ਨਾਮ ਲੈ ਦੇਣਗੇ, ਕਹਿ ਦੇਣਗੇ ਅਸੀਂ ਗ੍ਰੀਨ ਮਾਸਟਰ ਦੇ ਹੀ ਬੋਲ ਰਹੇ ਹਾਂ, ਸਾਡੀ ਹਾਂ ਨੰਬਰ ਆਪਦਾ ਪਾ ਦੇਣਗੇ।
ਜੀ ਨੰਬਰ ਆਪਦਾ ਪਾ ਦੇਣਗੇ। ਹਾਂ।
ਇਸ ਕਰਕੇ ਲੋਕਾਂ ਨਾਲ ਫਰੋਡ ਹੋਇਆ, ਸਾਡੇ ਕੋਲੇ ਫੋਨ ਵੀ ਆਏ ਹੈ।
ਹੂੰ
ਇਸ ਚੀਜ਼ ਦਾ ਬਹੁਤ ਇਹ ਧਿਆਨ ਰੱਖਣਾ ਜ਼ਰੂਰੀ ਹੈ, ਕਸਟਮਰ ਨੂੰ ਸਾਨੂੰ ਦੱਸਣਾ ਵੀ ਜ਼ਰੂਰੀ ਹੈ ਵੀ ਸਾਡਾ ਨਾਮ ਲੈ ਕੇ ਕੋਈ ਗਲਤ ਉਹ ਕਰ ਰਿਹਾ ਤਾਂ ਸਾਨੂੰ ਦੱਸਣਾ ਕਸਟਮਰ ਨੂੰ ਜ਼ਰੂਰੀ ਹੈ।
ਜਿਹੜਾ ਜਿਹੜਾ ਪੇਜ ਤੁਹਾਨੂੰ ਗ੍ਰੀਨ ਮਾਸਟਰ ਦਾ ਇਸ ਵਕਤ ਸਕਰੀਨ ਤੇ ਦਿਸ ਰਿਹਾ ਨਾ, ਤੁਸੀਂ ਇਹਨੂੰ ਫਾਲੋ ਕਰ, ਠੀਕ ਹੈ ਕਿ ਨਹੀਂ?
ਹਾਂਜੀ, ਹਾਂਜੀ, ਠੀਕ,
ਹੋਰ ਜੇ ਕੋਈ ਵੀ ਇਸ ਤੋਂ ਇਲਾਵਾ ਪੇਜ ਆ ਉਹ ਫੇਕ ਆ।
ਹਾਂਜੀ, ਸਹੀ ਗੱਲ, ਹਾਂਜੀ,
ਸਹੀ ਗੱਲ ਆ ਨਾ? ਐਵੇਂ ਹੀ ਨਾ ਗੱਲਬਾਤ। ਇੰਸਟਾਗ੍ਰਾਮ, YouTube, Facebook ਚਲਾਉਂਦੇ ਆ?
ਸਾਰਿਆਂ ਦੇ ਸੇਮ ਹੀ ਹੈ। ਹਾਂਜੀ
ਇੰਸਟਾਗ੍ਰਾਮ ਤੇ ਵੀ ਆ, YouTube ਤੇ ਵੀ ਆ, Facebook ਤੇ ਵੀ ਆ, ਸਾਰੇ ਥਾਵਾਂ ਤੇ ਵੀ ਆ। ਤੇ ਇੱਕ ਗੱਲ ਮੇਰੀ ਕਰਨ ਵਾਲੀ ਰਹਿ ਗਈ ਆ, ਕੁਦਰਤੀ ਮੈਂ ਆਏ, ਇਹ ਤਾਂ ਯਾਰ ਪਾਵਰ ਸਟੀਅਰਿੰਗ ਹੀ ਆ।
ਹਾਂਜੀ ਹਾਂਜੀ, ਇਹ ਖੜੀ ਦੇ ਚੱਲਦੇ ਤਾਂ ਹੋਰ ਸੌਫਟ ਹੋ ਜਾਂਦਾ,
ਇਹ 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 ਇੰਨਾ ਕਿਉਂ, ਇੰਨਾ ਕਾਹਤੋਂ ਇਹ ਭਾਰ ਹੈ ਨਹੀਂ ਕਰਕੇ?
ਵਜਨ ਨਹੀਂ ਹੈਗਾ। ਹਾਂਜੀ,
ਇੱਕ ਥੋੜੀ ਜੀ ਮਤਲਬ ਸਟੀਅਰਿੰਗ 'ਚ ਵੀ ਕੋਈ ਤਕਨੀਕ ਵਰਤੀ ਆ।
ਸਟੀਅਰਿੰਗ ਦੇ ਵਿੱਚ ਸੌਫਟਲੀ ਉਸ ਤਰੀਕੇ ਨਾਲ ਵਧੀਆ, ਜਾਣੀ ਕਿ ਸਟੀਅਰਿੰਗ ਤਾਂ ਆਲਟੋ ਦਾ ਹੀ ਲਾਇਆ ਆਪਾਂ।
ਠੀਕ ਆ, ਪਰ ਇਹ
ਹਾਂਜੀ, ਹੈ ਮੈਨੂਅਲੀ ਪਰ ਉਹ ਸੌਫਟ ਹੈ, ਵਜਨ ਨਹੀਂ ਹੈਗਾ।
ਇਹ ਇਹਦਾ ਵੀ ਐਵੇਂ ਹੀ ਆ,
ਇਹਦਾ ਵੀ ਆਈ ਹੈ ਜੀ।
ਪਾਵਰ ਵਾਂਗੂ ਐਂ ਮੁੜਦਾ।
ਹਾਂਜੀ
ਲੈ ਹਾਂ ਓਏ, ਜਮਾ ਪੂਰਾ ਪਾਵਰ ਸਟੀਅਰਿੰਗ ਹੀ ਹੈ ਯਾਰ, ਕਮਾਲ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਜੇ ਕਦੇ ਤੁਹਾਡਾ ਦਿਲ ਕਰੇ ਆਉਣਾ ਹੋਵੇ, ਤੁਸੀਂ ਗੇੜਾ ਮਾਰਨਾ ਹੋਵੇ, ਫੇਰ ਤਾਂ ਤੁਸੀਂ ਨਾ ਗ੍ਰੀਨ ਮਾਸਟਰ ਦੀ ਲੋਕੇਸ਼ਨ ਗੂਗਲ ਤੇ ਸਰਚ ਕਰ ਲਿਓ, ਤੁਹਾਨੂੰ ਉਹ ਇਸ ਸ਼ੋਰੂਮ ਤੇ ਲਿਆਊਗੀ ਸਿਰਸੇ ਦੇ ਵਿੱਚ, ਹਰਿਆਣਾ ਸਿਰਸਾ। ਮਤਲਬ ਬਾਹਲਾ ਦੂਰ ਨਹੀਂ, ਮਤਲਬ ਹਰਿਆਣਾ ਕਹਿਤਾ ਤਾਂ ਇਹਦਾ ਮਤਲਬ ਤੁਸੀਂ ਐਂ ਨਾ ਸਮਝੀ ਜਾਓ ਵੀ ਸ਼ਾਇਦ ਪਤਾ ਨਹੀਂ ਵੀ ਪੰਜਾਬ ਤੋਂ ਦੂਰ ਆ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ ਵਾਲੀ ਗੱਲ ਹੀ ਆ। ਮੈਨੂੰ ਤਾਂ ਐਂ ਲੱਗਦਾ ਵੀ ਪੰਜਾਬੀ ਬੋਲਣ ਵਾਲਿਆਂ ਦਾ ਸੈਂਟਰ ਜਿਹਾ ਹੈ, ਉਹਨਾਂ ਕੁ ਰਾਜਸਥਾਨ, ਉਹਨਾਂ ਕੁ ਹਰਿਆਣਾ, ਉਹਨਾਂ ਕੁ ਪੰਜਾਬ, ਸਾਰਾ ਸੈਂਟਰ ਜਿਹਾ ਪੈ ਜਾਂਦਾ, ਪੰਜਾਬੀ ਭਾਸ਼ਾ ਬੋਲਣ ਵਾਲਿਆਂ ਦਾ ਸੈਂਟਰ ਜਿਹਾ ਕਹਿ ਸਕਦੇ ਆਪਾਂ।
ਹੂੰ ਪੰਜਾਬ ਹਾਂਜੀ
ਤੇ ਜੇ ਕੋਈ ਵੀ ਸੱਜਣ ਆ ਕੇ ਵੇਖਣਾ ਚਾਹੁੰਦਾ ਤਾਂ ਗ੍ਰੀਨ ਮਾਸਟਰ ਵਾਲਿਆਂ ਦੇ ਸ਼ੋਰੂਮ ਤੇ, ਫਿਲਹਾਲ ਇੱਕੋ ਹੀ ਸ਼ੋਰੂਮ ਆ ਤੇ ਇਹਨਾਂ ਦਾ ਸਿਰਸੇ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਦੁਆਵਾਂ ਵੀ ਆ, ਉਮੀਦਾਂ ਵੀ ਆ ਕਿ ਇਹਨਾਂ ਦੇ ਸ਼ੋਰੂਮ ਵੀ ਬਹੁਤ ਸਾਰੇ ਥਾਵਾਂ ਤੇ ਹੋਣਗੇ, ਤੁਹਾਡੇ ਨਜ਼ਦੀਕ, ਤੁਹਾਡੇ ਨਜ਼ਦੀਕ ਵਾਲੇ ਸ਼ਹਿਰ ਵੀ ਹੋ ਸਕਦਾ। ਪਰ ਫਿਲਹਾਲ ਜੇ ਖਰੀਦਣੀ ਆ ਤਾਂ ਤੁਸੀਂ ਸ਼ੋਰੂਮ ਤੇ ਵੀ ਆ ਸਕਦੇ ਆ, ਆਨਲਾਈਨ ਵੀ ਆਰਡਰ ਕਰ ਸਕਦੇ ਆ, ਬਾਹਰਲੇ ਮੁਲਕ 'ਚ ਬੈਠੇ ਆ ਉੱਥੋਂ ਬੈਠੇ ਵੀ ਆਰਡਰ ਕਰ ਸਕਦੇ ਆ। ਜਿਹੜਾ ਮਾਡਲ ਚਾਹੀਦਾ ਇੰਸਟਾਗ੍ਰਾਮ ਪੇਜ ਤੇ ਜਾਓ, ਫਿੱਟ ਕਰੋ। ਜੇ ਤੁਸੀਂ ਮਤਲਬ ਮੰਨ ਕੇ ਚੱਲੋ ਕੋਈ ਥੋੜੀ ਬਹੁਤਾ ਆਪਦਾ ਸੁਜੈਸਟ ਕਰਨਾ ਚਾਹੁੰਦੇ ਆ ਕੁਛ, ਕੋਈ ਸਿੰਪਲ ਮੋਡੀਫਿਕੇਸ਼ਨ ਕਿਸੇ ਤਰ੍ਹਾਂ ਦੀ ਹਲਕੀ ਜੀ, ਉਨੀ ਕੁ ਇਹ ਕਰ ਵੀ ਸਕਦੇ ਆ।
ਹਾਂਜੀ।
ਤੁਸੀਂ ਨੰਬਰ ਨੋਟ ਕਰ ਲਓ, ਫੋਨ ਕਰ ਲਿਓ ਬਾਈ ਹੁਣਾਂ ਨੂੰ।